ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਮੇਰੀ ਚੌਥੀ ਵੀਡੀਓ ਆ ਤੇ ਮੈਂ ਸਫ਼ਰ ਕਰ ਰਿਹਾ ਗਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਲੈ ਕੇ ਜੰਮੂ ਕਸ਼ਮੀਰ ਦਾ। ਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਵਾਂਗਾ ਉਹ ਪਰਬਤ ਜੋ ਬਹੁਤ ਜ਼ਿਆਦਾ ਫੇਮਸ ਆ, ਜਿਸ ਦਾ ਨਾਮ ਆ Gombo Rangjon ਤੇ ਇਸ ਨੂੰ ਗੋਂਬੋਕ ਰੰਜਨ ਵੀ ਕਿਹਾ ਜਾਂਦਾ ਗਾ। Gombo Rangjon is a standalone mountain which is near to Kargyak. Kargyak is the first village when we enter into Ladakh after passing Shinkula Pass.
ਕਹਿੰਦੇ ਬਈ ਇਹ ਸਿੱਧਾ ਖੜਾ ਗਾ।
Shinkula Pass ਤੋਂ Gombo Rangjon ਦੀ ਦੂਰੀ ਲਗਭਗ 26-27 ਕਿਲੋਮੀਟਰ ਆ ਤੇ ਜੋ ਰਾਹ ਗਾ ਉਹ ਬਹੁਤ ਜ਼ਿਆਦਾ ਸੋਹਣਾ ਗਾ। ਜਦੋਂ ਆਪਾਂ ਇੱਥੇ ਪਹੁੰਚੇ ਸੀ ਤਾਂ ਬਹੁਤ ਜ਼ਿਆਦਾ ਹਵਾ ਚੱਲ ਰਹੀ ਸੀ ਤੇ ਬੱਦਲਵਾਈ ਹੋਈ ਹੋਈ ਸੀ। ਲੋਕਲ ਨੇ ਜੋ ਇੱਥੋਂ ਦੇ, ਉਹ ਮੰਨਦੇ ਨੇ ਕਿ ਇਸ ਪਹਾੜ ਤੋਂ ਬਹੁਤ ਸਾਰੇ ਕਰਮਾਂ ਵਾਲੇ ਲੋਕਾਂ ਨੂੰ ਰੱਬ ਦੇ ਦਰਸ਼ਨ ਹੋ ਜਾਂਦੇ ਨੇ। Some claim to have seen the face of Buddha. ਮਤਲਬ ਕਿ ਬਹੁਤ ਸਾਰੇ ਲੋਕ ਇਹ ਮੰਨਦੇ ਨੇ ਕਿ ਉਹਨਾਂ ਨੂੰ ਇਸ ਪਹਾੜ ਦੇ ਵਿੱਚੋਂ ਬੁੱਧ ਦੇ ਦਰਸ਼ਨ ਹੁੰਦੇ ਨੇ। And some people claim that they see Ganesha and Shiva here. ਇਸ ਤੋਂ ਅਸੀਂ ਕਹਿ ਸਕਦੇ ਹਾਂ ਕਿ ਇੱਥੋਂ ਦੇ ਲੋਕਲ ਲੋਕਾਂ ਦੇ ਵਿੱਚ, ਬੁੱਧ ਧਰਮ ਨੂੰ ਮੰਨਣ ਵਾਲੇ ਲੋਕਾਂ ਦੇ ਵਿੱਚ ਇਸ ਪਰਬਤ ਦੀ ਬਹੁਤ ਜ਼ਿਆਦਾ ਧਾਰਮਿਕ ਮਾਨਤਾ ਹੈਗੀ ਕਿ ਇੱਥੇ ਸ਼ਿਵਾ ਦਾ, ਗਣੇਸ਼ਾ ਦਾ ਅਤੇ ਜੋ ਲਾਰਡ ਬੁੱਧਾ ਨੇ ਉਹਨਾਂ ਦੇ ਦਰਸ਼ਨ ਹੋ ਜਾਂਦੇ ਨੇ। ਇਹ ਹੋ ਗਈ ਧਾਰਮਿਕ ਮਾਨਤਾ। ਹੁਣ ਜਿਹੜੇ ਲੋਕ ਟਰੈਕਰਸ ਨੇ, ਉਹਨਾਂ ਲਈ ਵੀ ਇਹ ਪਰਬਤ ਬਹੁਤ ਮਹੱਤਤਾ ਰੱਖਦਾ, ਕਿਉਂਕਿ ਉਹ ਇੱਥੇ ਟਰੈਕ ਕਰ ਸਕਦੇ ਨੇ, ਪਰ ਅੱਜ ਕੱਲ੍ਹ ਜਿਹੜੀ ਟਰੈਕਿੰਗ ਆ ਉਹ ਬੰਦ ਕੀਤੀ ਹੋਈ ਹੈ। ਜੋ ਲੋਕ ਐਸਟਰੋ ਫੋਟੋਗ੍ਰਾਫਰ ਨੇ, ਉਹਨਾਂ ਲਈ ਵੀ ਇਹ ਪਰਬਤ ਬਹੁਤ ਜ਼ਿਆਦਾ ਮਹੱਤਵਪੂਰਨ ਆ, ਕਿਉਂਕਿ ਰਾਤ ਨੂੰ ਇੱਥੋਂ ਸਾਡੀ ਗਲੈਕਸੀ ਮਿਲਕੀ ਵੇ ਦੇ ਬਹੁਤ ਸੋਹਣੇ ਵਿਊਜ਼ ਵੇਖੇ ਜਾ ਸਕਦੇ ਨੇ। ਤੇ ਇਹ ਸਭ ਕੁਝ ਵੇਖਣ ਦਾ ਬੈਸਟ ਟਾਈਮ ਜੋ ਮੰਨਿਆ ਜਾਂਦਾ, ਉਹ ਮੰਨਿਆ ਜਾਂਦਾ ਗਾ ਜੂਨ ਤੋਂ ਲੈ ਕੇ ਸਤੰਬਰ ਤੱਕ। ਮੈਂ ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਉਂਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਆਪਾਂ ਨਿਕਲ ਚੱਲਦੇ ਹਾਂ ਹੁਣ ਆਪਣੇ ਅਗਲੇ ਸਫ਼ਰ ਤੇ, ਅਤੇ ਹੁਣ ਅਸੀਂ ਐਂਟਰ ਕਰਾਂਗੇ ਗੋਂਪਾਸ ਦੇ ਮੈਜੀਕਲ ਵਰਲਡ ਦੇ ਵਿੱਚ, ਜਿੱਥੇ ਸਾਨੂੰ ਗੋਂਪਾਸ ਦੇਖਣ ਨੂੰ ਮਿਲਣਗੇ। ਇਸ ਤੋਂ ਬਾਅਦ ਅਗਲੀ ਵੀਡੀਓ ਦੇ ਵਿੱਚ ਅਸੀਂ ਉਸ ਬਾਰੇ ਗੱਲ ਕਰਾਂਗੇ। ਧੰਨਵਾਦ ਜੀ।